ਬਾਹਰ ਆ ਕੇ ਭੌਂਕਾਂ। ਤਿੰਨ ਤਿੰਨ ਇੰਚ ਦੀਆਂ ਉਂਗਲਾਂ ਤੇ
ਚਲਾਵਾਂਗੇ ਆਪਾਂ, ਚੱਲ ਆਪਾਂ ਚਲਾਵਾਂਗੇ, ਚੱਲ।
ਡੈਟੀ ਦਾ ਕੰਮ ਤਿਆਰ ਹੋਇਆ ਪਿਆ। ਤਿੰਨ ਤਿੰਨ ਫੁੱਟ ਦੀਆਂ ਉਂਗਲਾਂ ਤੇ ਕਿੰਨੀ ਲੰਮੀ ਵੀਡੀਓ ਬਣ ਗਈ, ਡੇਢ ਮਿੰਟ ਤੋਂ ਤੇ ਦੋ ਮਿੰਟ ਹੋ ਗਏ ਪੂਰੇ। ਘਰੋਂ ਨਿਕਲੇ ਨੂੰ ਤਿੰਨ ਮਿੰਟ ਹੋ ਗਏ, ਦੋ ਮਿੰਟ ਦੋ ਮਿੰਟ ਤੋਂ ਉੱਤੇ ਹੋ ਗਿਆ ਘਰੋਂ ਨਿਕਲੇ ਨੂੰ। ਫੇਰ ਵਾਪਸ ਘਰੇ ਚੱਲਦੇ ਹਾਂ। ਇੱਕ ਤਾਂ ਫੋਨ 'ਚ ਵਲੋਗ ਕਰਨਾ, ਵਲੋਗ ਬਣਾਉਣਾ ਬਹੁਤ ਔਖਾ। ਉੱਥੇ ਚੱਲਦੇ ਹਾਂ, ਸਾਹਮਣੇ ਚਾਰ ਪੰਜ ਜਣੇ ਖੜ੍ਹੇ, ਇਹਨਾਂ ਨਾਲ ਮਾਰਦੇ ਹਾਂ ਗੱਲਬਾਤ, ਕੋਈ ਵਾਰਤਾਲਾਪ ਕਰਦੇ। ਇੱਧਰੋਂ ਚਾਚਾ ਸਿਕੰਦਰ ਆ ਗਿਆ। ਇੱਕ ਮਿੰਟ, ਮੈਂ ਮਾੜਾ ਫੋਨ ਦੀ ਬਰਾਈਟਨੈਸ ਘੱਟ ਕਰਨਾ।
ਬੱਲੇ ਚਾਚਾ, ਕਿਵੇਂ ਆ? ਵਧੀਆ ਵਧੀਆ। ਸਤਿ ਸ੍ਰੀ ਅਕਾਲ। ਚਲੋ, ਇੱਕ ਤਾਂ ਵਾਰਤਾਲਾਪ ਹੋ ਗਈ। ਬੰਦੇ ਆਪਣੇ ਹੋ ਜਾਂਦੇ। ਕਿੰਨੇ ਨੇ ਆ? ਤਿੰਨ ਤੇ ਚਾਰ। ਇਹ ਤੁਹਾਨੂੰ ਮੈਂ ਇੱਕ ਭਗਤ ਬੰਦੇ ਨਾਲ ਮਿਲਾਉਣਾ, ਇਹਦੀਆਂ ਗੱਲਾਂ ਸੁਣਾਉਣਾ। ਉਹ ਤੁਹਾਡਾ ਕੁੱਤਾ ਕਿ ਕੁੱਤੀ ਆ ਉਹ? ਆਹ
ਉਹ ਤੈਨੂੰ ਨਹੀਂ ਪੁੱਛਿਆ ਭਰਾ।
ਆਹ ਜਿਹੜੀ ਭੌਂਕੀ ਜਾਂਦੀ ਅੰਦਰ।
ਕੁੱਤੀ ਆ ਪਿਆ।
ਬਹੁਤ ਬੋਲਦੀ ਆ ਯਾਰ ਇਹ।
ਰੋਕ ਇੱਥੇ।
ਲਾਂਬਾ ਦਿੱਤਾ ਉਹਨੂੰ, ਕਹਿ ਮਾੜਾ ਜਿਹਾ ਘੱਟ ਬੋਲਿਆ ਕਰ ਉਹਨੂੰ। ਲੰਘਣ ਹੀ ਨਹੀਂ ਦਿੰਦੀ ਯਾਰ ਇਹ। ਆ ਉਹਨਾਂ ਨਾਲ ਪੰਗਾ ਲਵੇ ਖਾਂ ਜਿਹੜੇ ਤਿੰਨ ਜਣੇ ਆ ਹੁੰਦੇ ਆ। ਇਹ ਵੀ ਮੈਨੂੰ, ਇਹ ਤਾਂ ਮੈਨੂੰ ਫੀਮੇਲ ਹੀ ਲੱਗਦੀ, ਇਹ ਵੀ ਫੀਮੇਲ। ਇੱਧਰ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਲੰਘ ਗਏ। ਚਲੋ ਵੀ, ਅੱਜ ਦਾ ਗੇੜਾ ਹੋਇਆ ਪੂਰਾ ਤੇ ਹੁਣ ਅਲਵਿਦਾ ਸਾਰਿਆਂ ਨੂੰ।